ਚੋਰਾਂ ਨੇ ਗਰੀਬ ਪਰਿਵਾਰ ਦੀਆਂ ਉਮੀਦਾਂ ਤੇ ਪਾਣੀ ਫੇਰ ਦਿੱਤਾ। ਚੋਰਾਂ ਦੇ ਵੱਲੋਂ ਗਰੀਬ ਪਰਿਵਾਰ ਦੀਆਂ 12 ਬੱਕਰੀਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਦੱਸ ਦਈਏ ਕਿ ਚੋਰਾਂ ਦੇ ਵੱਲੋਂ ਵਾੜੇ ਦੇ ਵਿੱਚ ਬੰਨ੍ਹੀਆਂ ਹੋਈਆਂ 12 ਬੱਕਰੀਆਂ ਰਾਤ ਵੇਲੇ ਗੱਡੀ ਦੇ ਉੱਤੇ ਚੋਰੀ ਕਰਕੇ ਫਰਾਰ ਹੋ ਗਏ ਨੇ। ਮਾਮਲਾ ਦੱਸ ਦਈਏ ਕਿ ਮਾਮਲਾ ਜ਼ਿਲ੍ਹਾ ਸ਼੍ਰੀ Muktsar ਸਾਹਿਬ ਦੇ ਪਿੰਡ ਲੁੰਡੇ ਵਾਲੇ ਦਾ ਹੈ, ਜਿੱਥੇ ਇੱਕ ਸਰਕਾਰੀ ਜਗ੍ਹਾ ਦੇ ਵਿੱਚ ਗਰੀਬ ਪਰਿਵਾਰ ਰਹਿ ਰਿਹਾ ਸੀ, ਆਪਣੇ ਘਰ ਦਾ ਗੁਜ਼ਾਰਾ ਕਰ ਰਿਹਾ ਸੀ ਤੇ ਉਸ ਨੇ ਗੋਹਾ ਕੂੜਾ ਕਰਕੇ 12 ਬੱਕਰੀਆਂ ਜੋੜੀਆਂ ਸੀ ਮਹੀਨੇ ਦੀ ਮਹੀਨੇ ਪੈਸੇ ਇਕੱਠੇ ਕਰਕੇ, ਤੇ ਉਹਨਾਂ ਨੇ ਉਮੀਦ ਲਗਾਈ ਹੋਈ ਸੀ ਕਿ ਇਹਨਾਂ ਬੱਕਰੀਆਂ ਨੂੰ ਵੇਚ ਕੇ ਆਪਣਾ ਘਰ ਆ ਜਿਹੜਾ ਉਹ ਪਾਇਆ ਜਾਣਾ ਹੈਗਾ। ਲੇਕਿਨ ਚੋਰਾਂ ਦੇ ਵੱਲੋਂ ਇੱਕ ਰਾਤ ਦੇ ਵਿੱਚ ਹੀ ਉਹਨਾਂ ਦੀਆਂ ਉਮੀਦਾਂ ਤੇ ਆਸਾਂ ਤੇ ਪਾਣੀ ਫੇਰ ਦਿੱਤਾ ਹੈ। ਚੋਰਾਂ ਦੇ ਵੱਲੋਂ ਰਾਤ ਨੂੰ 12 ਬੱਕਰੀਆਂ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ ਤੇ ਵਾੜੇ ਦੇ ਵਿੱਚ ਸਿਰਫ ਬੱਕਰੀਆਂ ਵਾਲੇ ਰੱਸੇ ਹੀ ਬੰਨੇ ਰਹਿ ਜਾਂਦੇ ਨੇ। ਜਦ ਪਰਿਵਾਰ ਸਵੇਰੇ ਉੱਠਦਾ ਹੈ, ਵਾੜੇ ਵਿੱਚ ਜਾ ਕੇ ਦੇਖਦਾ ਹੈ ਤੇ ਵਾੜਾ ਬਿਲਕੁਲ ਖਾਲੀ ਪਿਆ ਹੋਇਆ ਸੀ ਤੇ ਸਿਰਫ ਉੱਥੇ ਇਕੱਲੇ ਰੱਸੇ ਹੀ ਬੰਨੇ ਹੋਏ ਸੀ ਤੇ ਬੱਕਰੀਆਂ ਚੋਰ ਫਰਾਰ ਹੋ ਗਏ ਸੀ ਲੈ ਕੇ। ਔਰ ਪਰਿਵਾਰ ਨੇ ਇਹ ਮਾਮਲਾ ਕੈਮਰੇ ਦੇ ਸਾਹਮਣੇ ਆ ਕੇ ਦੱਸਿਆ ਔਰ ਸਿੱਧਾ ਸਾਦਾ ਪਰਿਵਾਰ ਸੀ, ਗਰੀਬ ਪਰਿਵਾਰ ਸੀ, ਲੋਕਾਂ ਦੇ ਘਰਾਂ ਦੇ ਵਿੱਚ ਗੋਹਾ ਕੂੜਾ ਕਰਕੇ ਜਿਹੜਾ ਆਪਣਾ ਪਰਿਵਾਰ ਦਾ ਗੁਜ਼ਾਰਾ ਕਰ ਰਿਹਾ ਸੀ ਔਰ ਘਰ ਵੀ ਨਹੀਂ ਹੈਗਾ ਸੀ ਔਰ ਸਰਕਾਰੀ ਜਗ੍ਹਾ ਦੇ ਵਿੱਚ ਇਹ ਜਿਹੜਾ ਵਾੜੇ ਦੇ ਵਿੱਚ ਰਹਿ ਰਹੇ ਸੀ ਔਰ ਇਹਨਾਂ ਬੱਕਰੀਆਂ ਨੂੰ ਵੇਚ ਕੇ ਹੀ ਉਹਨਾਂ ਨੇ ਘਰ ਪਾਉਣਾ ਸੀਗਾ। ਔਰ ਚੋਰਾਂ ਦੇ ਵੱਲੋਂ ਸਾਰਾ ਹੀ ਜਿਹੜਾ ਉਮੀਦਾਂ ਸੀਗੀਆਂ, ਆਸਾਂ ਸੀਗੀਆਂ, ਉਹਨਾਂ ਤੇ ਪਾਣੀ ਫੇਰ ਦਿੱਤਾ ਹੈਗਾ। ਹਾਲਾਂਕਿ ਪਰਿਵਾਰ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਰਜ ਕਰਾ ਦਿੱਤੀ ਗਈ ਹੈ। ਪਰਿਵਾਰ ਦਾ ਕਹਿਣਾ ਕਿ ਉਹਨਾਂ ਦੀ ਸਹਾਇਤਾ ਕੀਤੀ ਜਾਵੇ ਤੇ ਪੁਲਿਸ ਦੇ ਵੱਲੋਂ ਉਹਨਾਂ ਚੋਰਾਂ ਨੂੰ ਜ਼ਰੂਰ ਫੜਿਆ ਜਾਵੇ ਜਿਨ੍ਹਾਂ ਨੇ ਉਹਨਾਂ ਦੀਆਂ ਇਹ 12 ਬੱਕਰੀਆਂ ਜਿਹੜੀਆਂ ਚੋਰੀ ਕਰਕੇ ਜਿਹੜੀਆਂ ਫਰਾਰ ਹੋ ਗਏ ਨੇ। ਦੱਸ ਦਈਏ ਕਿ ਲਗਾਤਾਰ ਹੀ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਨੇ ਉਹ ਜ਼ਿਲ੍ਹਾ Muktsar ਦੇ ਵਿੱਚੋਂ ਕਿਤੋਂ ਨਾ ਕਿਤੋਂ ਸਾਹਮਣੇ ਆ ਹੀ ਜਾਂਦੀਆਂ ਨੇ। ਇੰਜ ਲੱਗ ਰਿਹਾ ਜਿਵੇਂ ਚੋਰਾਂ ਦੇ ਮਨ ਦੇ ਵਿੱਚ ਬਿਲਕੁਲ ਵੀ ਡਰ ਨਹੀਂ ਹੈਗਾ ਔਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਲੱਗੇ ਸੋਚਦੇ ਵੀ ਨਹੀਂ ਹੈ। ਤਾਂ ਇਹ ਗਰੀਬ ਪਰਿਵਾਰ ਨੂੰ ਕਾਫੀ ਨੁਕਸਾਨ ਆ ਜਿਹੜਾ ਚੋਰਾਂ ਦੇ ਵੱਲੋਂ ਪਹੁੰਚਾਇਆ ਗਿਆ। ਤਾਂ ਪੁਲਿਸ ਨੂੰ ਮੰਗ ਜ਼ਰੂਰ ਕੀਤੀ ਹੈ ਕਿ ਸਖਤ ਤੋਂ ਸਖਤ ਜਿਹੜੀ ਕਾਰਵਾਈ ਹੈ ਇਹਨਾਂ ਚੋਰਾਂ ਤੇ ਕੀਤੀ ਜਾਵੇ। ਤਾਂ ਕੀ ਕੁਝ ਕਹਿਣਾ ਸੀ ਪਰਿਵਾਰਕ ਮੈਂਬਰਾਂ ਦਾ ਔਰ ਪਿੰਡ ਵਾਸੀਆਂ ਦਾ, ਉਹ ਤੁਹਾਨੂੰ ਸੁਣਾ ਦਿੰਨੇ ਆ।
ਕੀ ਨਾਮ ਹੈ ਜੀ?
ਮੇਰਾ ਨਾਂ ਜੀ ਹੈ ਜੀ।
ਤੇ ਕੀ ਘਟਨਾ ਵਾਪਰੀ ਇਹ?
ਵੀਰੇ, ਉਹ ਸਾਡੀ ਬੱਕਰੀਆਂ ਰਾਤ ਨੂੰ ਚੋਰੀ ਹੋ ਗਈਆਂ ਸਾਰੀਆਂ। 12 ਨਾਗ ਸੀਗੇ, 10 ਵੱਡੇ ਸੀਗੇ ਤੇ ਦੋ ਛੋਟੇ ਸੀਗੇ। ਤੇ ਪਤਾ ਨਹੀਂ ਕੋਈ, ਮੈਂ ਇੱਕ ਇੱਕ ਕਰਕੇ ਲਿਆਂਦੀਆਂ ਸੀਗੀਆਂ। ਮੈਂ ਗਰੀਬ ਬੰਦਾ, ਮੈਂ ਜਮਾਂਦਾਰ ਬੰਦਾ, ਮੈਂ ਪਿੰਡ 'ਚ ਸਰਕਾਰੀ ਥਾਂ 'ਚ ਬੈਠਾ ਲੁੰਡੇ ਵਾਲੇ 'ਚ, ਤੇ ਇੱਥੋਂ ਪਤਾ ਨਹੀਂ ਕੀ ਨੇ ਸਾਡੇ ਉੱਤੇ ਕਰਤਾ ਕੁਛ ਤੇ ਸਾਰੀ ਬੱਕਰੀਆਂ ਲੈ ਗਿਆ।
ਤੇ ਨਾ ਬੱਕਰੀ ਰਾਤ ਨੂੰ ਮਿਆਂਗੀ, ਨਾ ਕੁਛ ਹੋਇਆ, ਤੇ ਸਾਡਾ ਤਾਂ ਨੁਕਸਾਨ ਜਿਹਾ ਹੋ ਗਿਆ।
ਬਹੁਤ ਜ਼ਿਆਦਾ।
ਅਸੀਂ ਥਾਣੇ 'ਚ ਜਾ ਕੇ ਕੰਪਲੇਂਟ ਵੀ ਕਰਾ ਕੇ ਆਏ ਅੱਜ। ਫਿਰ ਵੇਖਦੇ ਹਾਂ, ਸੁਣ ਲਈ।
ਕੀ ਕਰਦੇ ਆ।
ਹਾਂ ਹਾਂ।
ਇਹ ਫਿਰ ਉਹ ਰੱਸੇ ਰੁੱਸੇ ਵੱਢ ਕੇ ਉਵੇਂ ਹੀ ਲੈ ਗਏ?
ਜਮਾਂ ਰੱਸੇ ਉਸੇ ਵੱਢ ਕੇ ਲੈ ਕੇ ਗਏ ਆ। ਮੈਂ ਭਾਵੇਂ ਰੱਸੇ ਵਿਖਾ ਦੇਣਾ ਤੁਹਾਨੂੰ।
ਉਵੇਂ ਪਏ ਆ, ਹੈਂ?
ਹਾਂ, ਰੱਸੇ ਉਸੇ ਸਾਰਾ ਕੁਝ ਵੱਡੇ ਪਏ ਆ।
ਤੇ ਇਹ ਕਾਹਦੇ ਤੇ ਲੈ ਗਏ, ਪਤਾ ਲੱਗਿਆ ਕੁਛ?
ਆ ਤਾਂ ਗੱਡੀ ਉੱਡੀ 'ਚ ਲੈ ਕੇ ਗਏ ਆ, ਕੰਧ ਟੱਪ ਕੇ ਲੈ ਕੇ ਗਏ ਆ।
ਅੱਛਾ, ਨਾਲ ਹੀ ਕੰਧ?
ਨਾਲ ਹੀ ਕੰਧ ਸੀਗੀ।
ਫੜਾ ਕੇ ਨਾ, ਪਤਾ ਨਹੀਂ ਟਾਇਰ ਤੇ ਕਿ ਕਾਰ ਤੇ।
ਕਾਰ 'ਚ ਗਏ ਕਿ ਇਵੇਂ ਪਤਾ ਨਹੀਂ ਚੱਲਦਾ।
ਤੁਸੀਂ ਤਾਂ ਬਹੁਤ ਔਖੇ ਬਣਾਏ ਸੀ ਨਾ ਗੋਹਾ ਗੂੜਾ ਕਰਕੇ।
ਗੋਹੇ ਕੂੜੇ ਦੇ ਕੰਮ ਕਰਦੇ ਆ ਜੀ, ਇੱਕ ਇੱਕ ਨਾਗ ਲਿਆਂਦਾ ਸੀਗਾ, ਬਹੁਤ ਮਸਾਂ ਲਿਆ ਕੇ ਬਣਾਏ ਸੀ।
ਜੀ।
ਮੈਂ ਡਾਕਟਰ ਗੁਰਜੰਟ ਸਿੰਘ, ਪਿੰਡ ਲੋਂਡੇ ਵਾਲਾ ਜੀ। ਸਾਡੇ ਰਾਤ ਬਹੁਤ ਹੀ ਇੱਕ ਗਰੀਬ ਪਰਿਵਾਰ ਦੇ ਧੱਕਾ ਹੋਇਆ ਜੀ, ਜਿਹੜੇ ਕਿ ਇਹਨਾਂ ਦੇ ਜਾਨਵਰ ਹੈ, ਬੱਕਰੀਆਂ ਚੋਰੀ ਹੋ ਗਈਆਂ। ਇਹ ਬਹੁਤ ਗਰੀਬ ਪਰਿਵਾਰ ਹੈ, ਇਹ ਸਾਡੇ ਪਿੰਡਾਂ ਘਰਾਂ 'ਚ ਜਾ ਕੇ ਆਪਦਾ ਕੰਮ ਕਰਦੇ ਆ ਜੀ, ਗੋਹੇ ਕੂੜੇ ਵਿਚਾਰਾ ਕੁਛ ਵੀ ਹੈ, ਇਹ ਇਹਨਾਂ ਦੀ ਮਿਹਨਤ ਹੈ ਵਿਚਾਰਿਆਂ ਦੀ। ਇਹ ਇੱਕ ਇੱਕ ਕਰਕੇ ਇਹਨਾਂ ਨੇ ਲਏ ਸੀਗੇ, ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਅਸੀਂ ਮੰਗ ਕਰਦੇ ਹਾਂ ਵੀ ਪ੍ਰਸ਼ਾਸਨ ਵੀ ਇਹਨਾਂ ਦੀ
ਤੇ ਕੋਈ ਪਤਾ ਲੱਗਿਆ ਬਾਈ ਵੀ ਕਾਸ ਤੇ ਲੈ ਗਏ? ਸੀਸੀਟੀਵੀ ਕੈਮਰੇ ਵਗੈਰਾ ਫਰੋਲੇ ਕੋਈ?
ਨਹੀਂ, ਕੈਮਰੇ ਫਰੋਲੇ ਆ, ਬਾਕੀ ਇੱਧਰ ਜਿੱਥੋਂ ਲੈ ਕੇ ਗਏ ਉਸ ਪਾਸੇ ਕੈਮਰਾ ਹੀ ਨਹੀਂ ਸੀਗਾ। ਇਹ ਮਗਰਲੇ ਪਾਸੇ ਉਹਨਾਂ ਨੇ ਪਾੜ ਲਾਇਆ, ਪਾੜ ਲਾ ਕੇ ਇੱਕ ਇੱਕ ਕਰਕੇ ਵੀ ਪਿਛਲੇ ਪਾਸੇ ਟਾਇਰ ਕਾਰ ਦੇ ਲੱਗਦੇ ਆ, ਪਤਾ ਨਹੀਂ ਡਿਜ਼ਾਇਰ ਦੇ ਲੱਗਦੇ ਆ, ਉਹਦੇ ਵਿੱਚ ਲੈ ਕੇ ਗਏ ਆ।
ਕੰਧ ਦੇ ਨਾਲ ਲਾ ਕੇ ਕਾਰ ਹੈ?
ਕੰਧ ਦੇ ਨਾਲ ਲਾ ਕੇ। ਇੱਕ ਅੰਦਰਲੇ ਪਾਸੇ ਤੁਸੀਂ ਵੇਖਿਆ ਹੀ ਹੋਣਾ ਵੀ ਇੱਕ ਪੌੜੀ ਬਣਾਈ ਇਹਨਾਂ ਨੇ ਫੜਾਉਣ ਵਾਸਤੇ ਵੀ ਇੱਟਾਂ ਲਾ ਕੇ, ਤੇ ਮਗਰਲੇ ਪਾਸੋਂ ਪਾੜ ਲਾਇਆ।
ਬਹੁਤ ਵੱਡੀ ਗਰੀਬ ਮਾਰ ਹੈ, ਹਨਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇਹ ਤਾਂ ਅਸੀਂ ਬਾਕੀ ਸਾਡੇ ਪਿੰਡ ਨੂੰ ਹੀ ਇੰਨਾ ਹੋਇਆ ਹੈ, ਐਡਾ ਸ਼ਰੀਫ ਪਰਿਵਾਰ ਸੀਗਾ, ਸਾਰੇ ਇੰਨਾ ਕੰਮ ਕਰਦੇ ਆ ਕਿ ਕਿਸੇ ਸਾਡੇ ਘਰਾਂ 'ਚ ਵੀ ਜਾਂਦੇ ਆ ਵਿਚਾਰੇ। ਇਹ ਜਿਹੀ ਕੋਈ ਗੱਲ ਹੀ ਨਹੀਂ ਸੀਗੀ ਵੀ ਇਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਹੈ। ਨਾ ਤਾਂ ਇਹਨਾਂ ਕੋਲੇ ਕੋਈ ਮਕਾਨ ਹੈ, ਨਾ ਹੀ ਇਹਨਾਂ ਕੋਲੇ ਕੋਈ ਥਾਂ ਹੈ। ਇਹਨਾਂ ਨੇ ਆਸਰਾ ਬਣਾਇਆ ਸੀ ਵੀ ਚੱਲ ਅਸੀਂ ਜਾਨਵਰ ਪਾਲ ਕੇ ਵੀ ਥੋੜਾ ਘਣਾ ਵੀ ਮਕਾਨ ਬਣਾ ਲਾਂਗੇ। ਤੇ ਬਹੁਤ ਜ਼ਿਆਦਾ ਮੈਂ ਤਾਂ ਇਹ ਮੰਗ ਕਰਦਾ ਵੀ ਪ੍ਰਸ਼ਾਸਨ ਇਹਨਾਂ ਦੀ ਮਦਦ ਕਰੇ। ਬਾਕੀ ਆਪਾਂ ਪੁਲਿਸ ਦੇ ਵੀ ਅਸੀਂ ਰਿਪੋਰਟ ਦੇ ਆਏ ਹਾਂ ਵੀ ਪੁਲਿਸ ਸਾਡੀ ਚੋਰੀ ਭਾਲੇ, ਇਹਨਾਂ ਨੂੰ ਇਨਸਾਫ ਦੇ।